ਭਾਰਤੀ ਪੁਲਾੜ ਤੇ ਖੋਜ ਸੰਗਠਨ ਯਾਨੀ ਇਸਰੋ ਦਾ ਮਹੱਤਵਪੂਰਨ ਸਪੈਡੈਕਸ ਮਿਸ਼ਨ ਸਫਲਤਾ ਹਾਸਲ ਕਰਨ ਦੇ ਬਹੁਤ ਨੇੜੇ ਪਹੁੰਚ ਗਿਆ ਹੈ। ਇਸਰੋ ਮੁਤਾਬਕ ਦੋਵੇਂ ਪੁਲਾੜ ਯਾਨ ਸਹੀ ਢੰਗ ਦੇ ਨਾਲ ਕੰਮ ਕਰ ਰਹੇ ਨੇ। ਇਸਰੋ ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਸਪੈਡੈਕਸ ਡੌਕਿੰਗ ਮਿਸ਼ਨ ਤਹਿਤ ਦੋਵਾਂ ਵਾਹਨਾਂ ਦੇ ਲਈ 15 ਮੀਟਰ ਦੇ ਨੇੜੇ ਅਤੇ ਅੱਗੇ 3 ਮੀਟਰ ਤੱਕ ਪੁੱਜਣ ਦਾ ਯਤਨ ਕੀਤਾ ਜਾ ਰਿਹਾ ਹੈ। ਪੁਲਾੜ ਜਹਾਜ਼ਾਂ ਨੂੰ ਸੁਰੱਖਿਅਤ ਦੂਰੀ ਤੇ ਵਾਪਸ ਲਿਜਾਇਆ ਜਾ ਰਿਹਾ ਹੈ। ਡਾਟਾ ਦੇ ਹੋਰ ਵਿਸ਼ਲੇਸ਼ਣ ਤੋਂ ਬਾਅਦ ਡੌਕਿੰਗ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਵੇਗਾ। ਸਪੈਡੈਕਸ ਉਪਗ੍ਰਹਿ 15 ਮੀਟਰ ਦੀ ਉਚਾਈ ਤੇ ਇੱਕ ਦੂਜੇ ਦੀਆਂ ਸ਼ਾਨਦਾਰ ਤਸਵੀਰਾਂ ਤੇ ਵੀਡੀਓ ਲੈ ਰਹੇ ਨੇ। ਸਪੈਡੈਕਸ ਉਪਗ੍ਰਹਿਾਂ ਨੂੰ ਸਫਲਤਾ ਦੇ ਨਾਲ ਵੱਖ ਕਰਨਾ ਭਾਰਤ ਦੀ ਪੁਲਾੜ ਯਾਤਰਾ ਦਾ ਮੀਲ ਪੱਥਰ ਸਾਬਤ ਹੋਵੇਗਾ। ਇਸ ਨਾਲ ਭਾਰਤ ਪੁਲਾੜ ਡੌਕਿੰਗ ਟੈਕਨੋਲੋਜੀ ਦੇ ਵਿੱਚ ਮੁਹਾਰਤ ਹਾਸਲ ਕਰਨ ਵਾਲਾ ਦੇਸ਼ ਬਣਨ ਦੇ ਨਾਲ-ਨਾਲ ਪੁਲਾੜ ਯਾਤਰਾ ਕਰਨ ਵਾਲੇ ਦੇਸ਼ਾਂ ਦੇ ਵਿਸ਼ੇਸ਼ ਕਲੱਬ ਦੇ ਵਿੱਚ ਵੀ ਸ਼ਾਮਲ ਹੋ ਸਕਦਾ ਹੈ। ਇਹ ਸਫਲਤਾ ਭਾਰਤ ਦੇ ਅਗਲੇ ਪੁਲਾੜ ਮਿਸ਼ਨਾਂ ਦੇ ਲਈ ਵੀ ਅਹਿਮ ਹੈ, ਜਿਨ੍ਹਾਂ ਦੇ ਵਿੱਚ ਚੰਦਰਮਾ ਮਿਸ਼ਨ, ਭਾਰਤੀ ਪੁਲਾੜ ਸਟੇਸ਼ਨ ਦੀ ਸਥਾਪਨਾ ਅਤੇ ਧਰਤੀ ਤੋਂ GNSS ਦੀ ਸਹਾਇਤਾ ਤੋਂ ਬਿਨਾਂ ਚੰਦਰਯਾਨ 4 ਵਰਗੇ ਮਿਸ਼ਨ ਸ਼ਾਮਲ ਨੇ।